ਜੀ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਦਾ ਦੂਸਰਾ ਅਧਿਆਇ ਸ਼ੁਰੂ ਹੋਇਆ ਹੈ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਮ ਰਾਏ ਦਾ ਸ੍ਰੀ ਗੁਰੂ ਗੋਬਿੰਦ ਜੀ ਨੂੰ ਮਿਲਣਾ ਅਤੇ ਮਸੰਦਾਂ ਨੂੰ ਸੋਧਣ ਲਈ ਬੇਨਤੀ ਕਰਨੀ। ਰਾਮ ਰਾਏ ਸ੍ਰੀ ਗੁਰੂ ਹਰਰਾਏ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਸਨ। ਰਾਮ ਰਾਏ ਦਾ ਜਨਮ ਸੰਮਤ 1703, 1646 ਈਸਵੀ ਨੂੰ ਕੀਰਤਪੁਰ ਵਿਖੇ ਹੋਇਆ। ਔਰੰਗਜ਼ੇਬ ਨੇ ਜਦੋਂ ਗੁਰੂ ਹਰਰਾਏ ਜੀ ਨੂੰ ਦਿੱਲੀ ਤਲਬ ਕੀਤਾ ਤਾਂ ਉਸ ਵੇਲੇ ਰਾਮ ਰਾਏ ਦੀ ਉਮਰ 15-16 ਵਰ੍ਹਿਆਂ ਦੀ ਸੀ। ਗੁਰੂ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਔਰੰਗਜ਼ੇਬ ਕੋਲ ਭੇਜਿਆ। ਉਸਨੇ ਆਪਣੀ ਚਤੁਰਾਈ ਨਾਲ ਬਾਦਸ਼ਾਹ ਨੂੰ ਖੁਸ਼ ਰੱਖਿਆ ਅਤੇ ਕਿਸੇ ਦੇ ਸਿਖਾਉਣ ਤੇ ਬਾਦਸ਼ਾਹ ਨੇ ਪੁੱਛਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਿੱਟੀ ਮੁਸਲਮਾਨ ਕੀ ਸ਼ਲੋਕ ਵਿੱਚ ਇਸਲਾਮ ਦੀ ਹਤਕ ਕਿਉਂ ਕੀਤੀ ਹੈ? ਤਦ ਰਾਮ ਰਾਏ ਨੇ ਉੱਤਰ ਦਿੱਤਾ ਕਿ ਪਾਠ ਮਿੱਟੀ ਬੇਈਮਾਨ ਕੀ ਹੈ, ਮਿੱਟੀ ਮੁਸਲਮਾਨ ਕੀ ਨਹੀਂ। ਇਹ ਸੁਣ ਕੇ ਬਾਦਸ਼ਾਹ ਖੁਸ਼ ਹੋ ਗਿਆ। ਜਦੋਂ ਸ੍ਰੀ ਗੁਰੂ ਹਰਰਾਏ ਜੀ ਨੂੰ ਪਤਾ ਲੱਗਾ ਤਾਂ ਉਹ ਬਹੁਤ ਨਾਰਾਜ਼ ਹੋਏ ਕਿ ਰਾਮ ਰਾਏ ਨੇ ਬਾਣੀ ਨੂੰ ਕਿਉਂ ਬਦਲਿਆ ਹੈ। ਇਸ ਕਰਕੇ ਉਹਨਾਂ ਨੇ ਉਸ ਨੂੰ ਗੁਰਗੱਦੀ ਤੋਂ ਵੰਚਿਤ ਕਰ ਦਿੱਤਾ ਅਤੇ ਫੈਸਲਾ ਕੀਤਾ ਕਿ ਰਾਮ ਰਾਏ ਦਾ ਛੋਟਾ ਭਰਾ ਸ੍ਰੀ ਹਰਕ੍ਰਿਸ਼ਨ ਜੀ ਗੱਦੀ ਦਾ ਵਾਰਿਸ ਬਣੇਗਾ। ਸ਼ੁਰੂ-ਸ਼ੁਰੂ ਵਿੱਚ ਰਾਮ ਰਾਏ ਨੂੰ ਗੁਰੂ ਸਾਹਿਬ ਦਾ ਇਹ ਫੈਸਲਾ ਚੰਗਾ ਨਾ ਲੱਗਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਨਗਰ ਵਸਾਇਆ ਤੇ ਉੱਥੇ ਕਿਲ੍ਹਾ ਬਣਵਾਇਆ ਤੇ ਫੌਜ ਰੱਖ ਲਈ। ਰਣਜੀਤ ਨਗਾਰਾ ਜਦੋਂ ਵੱਜਦਾ ਤਾਂ ਉਸ ਦੀਆਂ ਪਹਾੜਾਂ ਵਿੱਚ ਗੂੰਜਾਂ ਪੈਂਦੀਆਂ ਸਨ। ਰਾਮ ਰਾਏ ਨੂੰ ਪਤਾ ਲੱਗਾ ਕਿ ਦਸਵੇਂ ਪਾਤਸ਼ਾਹ ਗੁਰੂ ਸਾਹਿਬ ਉਸ ਦੇ ਨੇੜੇ ਹੀ ਪੌਂਟਾ ਸਾਹਿਬ ਵਿੱਚ ਰਹਿ ਰਹੇ ਹਨ। ਰਾਮ ਰਾਏ ਆਪਣਾ ਪੁਰਾਣਾ ਗੁੱਸਾ ਗਿਲਾ ਭੁੱਲ ਚੁੱਕਾ ਸੀ, ਕਿਉਂਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਗੱਲਾਂ ਦੇ ਵਾਪਰਨ ਕਰਕੇ ਉਹ ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਣਾ ਚਾਹੁੰਦਾ ਸੀ, ਕਿਉਂਕਿ ਦੇਹਰਾਦੂਨ ਪੌਂਟਾ ਸਾਹਿਬ ਅਤੇ 24 ਕਿਲੋਮੀਟਰ ਦੇ ਕਰੀਬ ਦੂਰੀ ਤੇ ਸੀ। ਰਾਮ ਰਾਏ ਨੇ ਗੁਰੂ ਸਾਹਿਬ ਨੂੰ ਮਿਲਣ ਲਈ ਆਪਣਾ ਦੂਤ ਭੇਜਿਆ ਕਿ ਉਹ ਪੌਂਟਾ ਸਾਹਿਬ ਦੀ ਬਜਾਏ ਗੁਰੂ ਸਾਹਿਬ ਨੂੰ ਕਿਸੇ ਵੱਖਰੀ ਥਾਂ ਤੇ ਮਿਲਣਾ ਚਾਹੁੰਦਾ ਹੈ। ਗੁਰੂ ਸਾਹਿਬ ਨੇ ਉਸ ਦਾ ਆਦਰ ਕੀਤਾ।
ਉਸ ਦੀ ਗੱਲ ਮੰਨ ਲਈ। ਇੱਕ ਦਿਨ ਨਿਸ਼ਚਤ ਕੀਤਾ ਕਿ ਜਦੋਂ ਉਹ ਜਮਨਾ ਦਰਿਆ ਵਿੱਚ ਬੇੜੀ ਵਿੱਚ ਬੈਠ ਕੇ ਆਉਣ ਤਾਂ ਬੇੜੀ ਵਿੱਚ ਹੀ ਰਾਮ ਰਾਏ ਗੁਰੂ ਸਾਹਿਬ ਨੂੰ ਮਿਲ ਲੈਣ। ਇਸ ਤਰ੍ਹਾਂ ਉਹਨਾਂ ਦੀ ਮੁਲਾਕਾਤ ਬੇੜੀ ਵਿੱਚ ਹੋਈ। ਰਾਮ ਰਾਏ ਦੀ ਖਾਹਿਸ਼ ਸੀ ਕਿ ਉਹਨਾਂ ਦੇ ਵਿੱਚ ਜੋ ਗੱਲਬਾਤ ਹੋਵੇ, ਗੁਰੂ ਸਾਹਿਬ ਉਸ ਨੂੰ ਗੁਪਤ ਰੱਖਣ। ਗੁਰੂ ਸਾਹਿਬ ਉਸ ਦੀ ਇਹ ਗੱਲ ਮੰਨ ਗਏ। ਰਾਮ ਰਾਏ ਦੇ ਦੂਤ ਨੇ ਜੋ ਗੱਲਬਾਤ ਕੀਤੀ, ਉਸ ਵੇਲੇ ਗੁਰੂ ਸਾਹਿਬ ਕੋਲ ਕਿਰਪਾਲ ਚੰਦ, ਗੁਰੂ ਸਾਹਿਬ ਦੇ ਮਾਮਾ ਜੀ, ਤੇ ਭਾਈ ਦਇਆ ਰਾਮ ਜੀ ਮੌਜੂਦ ਸਨ। ਇਹ ਗੱਲਬਾਤ 1686 ਈਸਵੀ ਵਿੱਚ ਸਰਦੀਆਂ ਦੀ ਰੁੱਤ ਵਿੱਚ ਹੋਈ। ਜਿਵੇਂ ਮੈਕਾਲਿਫ ਨੇ ਲਿਖਿਆ ਹੈ ਕਿ ਗੱਲਬਾਤ ਬੇੜੀ ਵਿੱਚ ਹੋਈ ਸੀ। ਗੁਰੂ ਸਾਹਿਬ ਜੀ ਰਾਮ ਰਾਏ ਨੂੰ ਬੜੇ ਪਿਆਰ ਨਾਲ ਮਿਲੇ। ਉਸ ਵੇਲੇ ਰਾਮ ਰਾਏ ਦੀ ਉਮਰ 39 ਸਾਲ ਤੇ ਗੁਰੂ ਸਾਹਿਬ ਦੀ ਉਮਰ 20 ਸਾਲ ਦੀ ਸੀ। ਰਾਮ ਰਾਏ ਨੇ ਗੁਰੂ ਸਾਹਿਬ ਨੂੰ ਕਿਹਾ, ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਤੁਹਾਡੇ ਦਰਸ਼ਨ ਕੀਤੇ ਹਨ। ਜਦੋਂ ਮੈਂ ਮਰ ਜਾਵਾਂ, ਮੇਰੇ ਪਰਿਵਾਰ ਤੇ ਮੇਰੀ ਜਾਇਦਾਦ ਦੀ ਰੱਖਿਆ ਕਰਨੀ ਹੈ। ਰਾਮ ਰਾਏ ਨੇ ਇਹ ਵੀ ਕਿਹਾ ਕਿ ਮੇਰੇ ਮਸੰਦ ਬੜੇ ਚਲਾਕ, ਬੇਈਮਾਨ, ਝਗੜਾਲੂ, ਜਿੱਦੀ ਤੇ ਲਾਲਚੀ ਹਨ। ਉਹੀ ਮੈਨੂੰ ਬਰਬਾਦ ਕਰਨ ਦੇ ਤੁਲੇ ਹੋਏ ਹਨ। ਗੁਰੂ ਸਾਹਿਬ ਨੇ ਯਕੀਨ ਦਿਵਾਇਆ, ਮੈਂ ਪੂਰੀ ਮਦਦ ਕਰਾਂਗਾ। ਜਦੋਂ ਉਹ ਚਾਹੁਣ ਤਾਂ ਉਹਨਾਂ ਦੇ ਪਰਿਵਾਰ ਦੇ ਜੀਅ ਮੈਨੂੰ ਸੱਦ ਲੈਣ। ਰਾਮ ਰਾਏ ਨੇ 3 ਸਤੰਬਰ 1686 ਈਸਵੀ ਨੂੰ ਆਪਣੇ ਘਰ ਵਾਲੀ ਨੂੰ ਕਿਹਾ ਕਿ ਬਾਹਰੋਂ ਦਰਵਾਜ਼ਾ ਬੰਦ ਕਰ ਦੇਵੋ, ਕਿਸੇ ਨੂੰ ਵੀ ਅੰਦਰ ਆ ਕੇ ਮੇਰੀ ਸਮਾਧੀ ਵਿੱਚ ਵਿਘਨ ਪਾਉਣ ਦੀ ਆਗਿਆ ਨਾ ਦੇਣਾ। ਜਦੋਂ ਤੱਕ ਮੈਂ ਅੰਦਰੋਂ ਦਰਵਾਜ਼ਾ ਨਾ ਖੜਕਾਵਾਂ, ਬੂਹਾ ਨਾ ਖੋਲ੍ਹਣਾ। ਪਰ ਉਸ ਦਾ ਮਸੰਦ ਗੁਰਬਖਸ਼ ਮਹਾ ਭ੍ਰਿਸ਼ਟ ਸੀ। ਮਹਾਬਖਸ਼ ਮਸੰਦ ਨੇ ਪਹਿਲਾਂ ਰਾਮ ਰਾਏ ਨੂੰ ਆਪਣੇ ਪਿਤਾ ਨਾਲ ਨਾਰਾਜ਼ ਕਰਵਾਇਆ, ਫਿਰ ਆਪਣੇ ਭਰਾ ਨਾਲ। ਹੁਣ ਉਹ ਰਾਮ ਰਾਏ ਨੂੰ ਬਰਬਾਦ ਕਰਕੇ ਉਸ ਦੀ ਦੌਲਤ ਤੇ ਡੇਰੇ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਅਗਲੇ ਦਿਨ ਸਵੇਰੇ ਗੁਰਬਖਸ਼ ਮਸੰਦ ਆਇਆ ਤੇ ਉਸਨੇ ਆ ਕੇ ਇਹ ਗੱਲ ਫੈਲਾ ਦਿੱਤੀ ਕਿ ਰਾਮ ਰਾਏ ਦੀ ਇਸਤਰੀ ਪੰਜਾਬ ਕੌਰ ਨੇ ਰਾਮ ਰਾਏ ਨੂੰ ਮਾਰ ਦਿੱਤਾ ਹੈ ਅਤੇ ਉਸ ਦੇ ਮੁਰਦਾ ਸਰੀਰ ਨੂੰ ਕਮਰੇ ਵਿੱਚ ਛੁਪਾ ਦਿੱਤਾ ਹੈ। ਗੁਰਬਖਸ਼ ਮਸੰਦ ਨੇ ਸਾਜ਼ਿਸ਼ ਦੇ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਕੌਰ ਰਾਮ ਰਾਏ ਦਾ ਡੇਰਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਣਾ ਚਾਹੁੰਦੀ ਹੈ। ਉਸਨੇ ਆਪਣੇ ਨਾਲ ਕੁਝ ਲੋਕ ਲੈ ਕੇ ਦਰਵਾਜ਼ਾ ਤੋੜਿਆ ਅਤੇ ਹਜੂਮ ਨੂੰ ਯਕੀਨ ਦਿਵਾ ਦਿੱਤਾ ਕਿ ਰਾਮ ਰਾਏ ਗੁਜ਼ਰ ਗਿਆ ਹੈ ਅਤੇ ਇਸ ਨੂੰ ਪੰਜਾਬ ਕੌਰ ਨੇ ਮਰਵਾਇਆ ਹੈ।
ਰਾਮ ਰਾਏ ਡੂੰਘੀ ਸਮਾਧੀ ਵਿੱਚ ਸੀ। ਉਸ ਦੇ ਅੰਗ ਹਿਲਦੇ ਨਹੀਂ ਸਨ। ਇਸ ਕਰਕੇ ਇਹ ਕਿਹਾ ਗਿਆ ਕਿ ਇਹ ਮੌਤ ਦੀ ਨਿਸ਼ਾਨੀ ਹੈ। ਪੰਜਾਬ ਕੌਰ ਨੇ ਬਹੁਤ ਜ਼ੋਰਦਾਰ ਸ਼ਬਦਾਂ ਨਾਲ ਗੁਰਬਖਸ਼ ਮਸੰਦ ਨੂੰ ਨਿਖੇਧੀ ਕੀਤੀ, ਪਰ ਜਲਦੀ ਨਾਲ ਉਹਨਾਂ ਨੇ ਰਾਮ ਰਾਏ ਦੇ ਸਰੀਰ ਨੂੰ ਅਗਨ ਭੇਟ ਕਰ ਦਿੱਤਾ, ਡੇਰੇ ਤੇ ਕਬਜ਼ਾ ਕਰ ਲਿਆ ਅਤੇ ਉਸ ਦੀ ਦੌਲਤ ਲੈ ਲਈ। ਪੰਜਾਬ ਕੌਰ ਨੇ ਜਲਦੀ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਾਉਂਟਾ ਸਾਹਿਬ ਵਿਖੇ ਸੁਨੇਹਾ ਭੇਜਿਆ ਤੇ ਮਦਦ ਲਈ ਬੇਨਤੀ ਕੀਤੀ। ਗੁਰੂ ਸਾਹਿਬ ਨੇ ਆਪਣੀਆਂ ਫੌਜਾਂ ਸਮੇਤ ਆ ਕੇ ਡੇਰੇ ਨੂੰ ਘੇਰੇ ਵਿੱਚ ਲੈ ਲਿਆ। ਇਸ ਲੜਾਈ ਵਿੱਚ ਗੁਰਬਖਸ਼ ਮਸੰਦ 52 ਆਦਮੀ ਮਾਰੇ ਗਏ। ਗੁਰਬਖਸ਼ ਆਪਣੀ ਜਾਨ ਬਚਾ ਕੇ ਭੱਜ ਗਿਆ। ਗੁਰੂ ਸਾਹਿਬ ਨੇ ਪੰਜਾਬ ਕੌਰ ਨੂੰ ਹੌਸਲਾ ਦਿੱਤਾ ਤੇ ਉਸ ਦੀ ਬਹਾਦਰੀ ਦੀ ਤਾਰੀਫ਼ ਕੀਤੀ। ਗੁਰੂ ਸਾਹਿਬ ਨੇ ਬਾਬਾ ਸ਼੍ਰੀ ਚੰਦ ਜੀ ਸੰਪਰਦਾ ਦੇ ਵਿੱਚੋਂ ਕੁਝ ਉਦਾਸੀਆਂ ਨੂੰ ਭੇਜ ਕੇ ਡੇਰੇ ਦਾ ਪ੍ਰਬੰਧ ਕੀਤਾ। ਪੂਰੇ ਸਾਲ ਬਾਅਦ ਪੰਜਾਬ ਕੌਰ ਨੇ ਰਾਮ ਰਾਏ ਦਾ ਵਰੀਨਾ ਕੀਤਾ ਅਤੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਇਹ ਸਮਾਂ ਬੜਾ ਚੁਣੌਤੀ ਭਰਪੂਰ ਸੀ, ਕਿਉਂਕਿ ਪਹਾੜੀ ਰਾਜੇ ਫੌਜਾਂ ਸਮੇਤ ਪਾਉਂਟਾ ਸਾਹਿਬ ਉੱਤੇ ਹਮਲਾ ਕਰਨ ਦੀ ਤਿਆਰੀ ਕਰ ਰਹੇ ਸਨ। ਇਸ ਲਈ ਗੁਰਬਖਸ਼ ਮਸੰਦ ਨੇ ਬਿਉਂਤ ਬਣਾਈ ਕਿ ਡੇਰੇ ਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਪੰਜਾਬ ਕੌਰ ਨੇ ਫਿਰ ਗੁਰੂ ਸਾਹਿਬ ਕੋਲ ਸੁਨੇਹਾ ਭੇਜਿਆ ਕਿ ਤੁਸੀਂ ਬਹਾਦਰ ਸਿੱਖ ਸੈਨਿਕ ਭੇਜੋ ਤਾਂ ਕਿ ਉਹ ਵਕਤ ਸਿਰ ਆ ਕੇ ਇੰਤਜ਼ਾਮ ਕਰ ਲੈਣ। ਗੁਰੂ ਸਾਹਿਬ ਦੀ ਆਗਿਆ ਨਾਲ ਸਿੱਖਾਂ ਦੇ ਇੱਕ ਛੋਟੇ ਜਿਹੇ ਜਥੇ ਨੇ 24 ਅਗਸਤ 1688 ਈਸਵੀ ਵਿੱਚ ਦੇਹਰਾਦੂਨ ਨੂੰ ਚਾਲੇ ਪਾ ਦਿੱਤੇ। ਗੁਰਬਖਸ਼ ਮਸੰਦ ਨੇ ਭਾਈ ਮਨੀ ਸਿੰਘ ਜੀ ਨੂੰ ਬੁਰਾ ਭਲਾ ਕਿਹਾ। ਭਾਈ ਮਨੀ ਸਿੰਘ ਜੀ ਨੇ ਉਸ ਨੂੰ ਚਾਰਪਾਈ ਤੇ ਬੈਠੇ ਹੋਏ ਪੁੱਠਾ ਕਰ ਦਿੱਤਾ। ਉਹ ਜ਼ਮੀਨ ਤੇ ਡਿੱਗ ਪਿਆ। ਇੱਕ ਘੰਟੇ ਦੀ ਲੜਾਈ ਵਿੱਚ ਉਸ ਦੇ ਬਹੁਤ ਸਾਰੇ ਸਾਥੀ ਮਾਰੇ ਗਏ ਅਤੇ ਕੁਝ ਭੱਜ ਗਏ। ਗੁਰਬਖਸ਼ ਮਸੰਦ ਇਸ ਵਾਰੀ ਫਿਰ ਜਾਨ ਬਚਾ ਕੇ ਨਿਕਲ ਗਿਆ ਅਤੇ ਮੁੜ ਦੇਹਰਾਦੂਨ ਨਹੀਂ ਆਇਆ।